ਕਾ ਵਜ਼ੀਰ ਆ, ਮੈਂ ਪਾਠੀ ਆ। ਜੇ ਤੂੰ ਆਪਣੀ ਜੌਬ ਨੂੰ ਸਤਿਕਾਰ ਨਹੀਂ ਦੇਵੇਂਗਾ ਤੇ ਲੋਕ ਕਿਵੇਂ ਦੇਣਗੇ? ਟਰੈਕਟਰ ਸਭ ਨੇ ਚਲਾ ਲੈਣਾ, ਗੱਡੀ ਸਭ ਨੇ ਚਲਾ ਲੈਣੀ ਹੈ, ਪਾਠ ਸਾਰਿਆਂ ਨੇ ਥੋੜਾ ਕਰ ਲੈਣਾ ਹੁੰਦਾ ਹੈ। ਸਾਰੇ ਸ਼ੁੱਧ ਪਾਠ ਨਹੀਂ ਕਰ ਸਕਦੇ, ਇਹ ਸਮਾਰਟ ਵਰਕ ਹੁੰਦਾ ਹੈ। ਟਾਈਮ ਲੱਗਦਾ ਸਿੱਖਣ ਤੇ, 2 ਸਾਲ ਲੱਗਣਗੇ, ਸੰਥਿਆ ਫੇਰ ਹੁੰਦੀ ਹੈ। 2 ਸਾਲ 'ਚ ਰਹਿ ਕੇ ਕਿਤੇ ਸਿੱਖਣਾ ਪੈਂਦਾ, ਪੜ੍ਹਨਾ ਪੈਂਦਾ, ਤਾਂ ਪਾਠ ਆਉਂਦਾ। ਤੇ ਜੇ ਤੂੰ ਆਪ ਹੀ ਆਪਣੇ ਸ਼ਰਮ ਮੰਨਦਾ ਹੈ ਵੀ ਮੈਂ ਕਿਵੇਂ ਦੱਸਾਂ ਵੀ ਆਹ ਤੇ ਸਰਕਾਰੀ ਨੌਕਰੀ ਕਰਦਾ, ਮੈਂ ਪਾਠੀ ਹਾਂ, ਕਿਉਂਕਿ ਕਈ ਚੀਜ਼ਾਂ ਦੀ ਇੱਜ਼ਤ ਘਟ ਜਾਂਦੀ। ਸਾਡਾ ਸਮਾਜ ਇਹੋ ਜਿਹਾ, ਕਈ ਗੱਲਾਂ ਨੂੰ ਇਦਾਂ ਸਮਝਣ ਲੱਗ ਗਿਆ। ਪਾਠੀ ਜੇ ਪਾਠੀ ਰਹਿੰਦਾ ਫਰਕ ਨਹੀਂ ਸੀ ਪੈਣਾ। ਪਾਠੀ ਜਦੋਂ ਡੋਲੂ ਮੰਗ ਕੇ ਪਿੰਡ 'ਚ ਜਾਂਦਾ ਨਾ, ਤੇ ਲੋਕ ਉਹਨੂੰ ਮੰਗਣ ਵਾਲਾ ਹੀ ਸਮਝ ਲੈਂਦੇ ਆ, ਪਰ ਉਹ ਮੰਗਣ ਵਾਲਾ ਨਹੀਂ ਹੁੰਦਾ। ਇਹ ਵੀ ਉਹਨੂੰ ਕਰਨਾ ਪੈਂਦਾ, ਪਿੰਡ ਦੇ ਵਿੱਚ ਰਹਿੰਦਾ, ਗਜਾ ਵੀ ਕਰਨੀ ਪੈਂਦੀ ਹੈ, ਡਾਲੀ ਵੀ ਕਰਨੀ ਪੈਂਦੀ ਹੈ, ਪਰ ਸਵੇਰੇ ਸ਼ਾਮ ਨਿਤਨੇਮ ਕਰਦਾ, ਪਾਠ ਕਰਦਾ। ਪਾਠ ਕਰਨਾ ਕੋਈ 1430 ਅੰਗ ਗੁਰੂ ਗ੍ਰੰਥ ਸਾਹਿਬ ਦੇ ਸੰਥਿਆ। ਮੈਂ ਮਹਾਂਪੁਰਖਾਂ ਕੋਲ, ਬਾਬਾ ਕਰਮ ਸਿੰਘ ਹੋਣਾਂ ਕੋਲ ਰਿਹਾ, ਸੰਥਿਆ ਪਤਾ ਉਹਨਾਂ ਨੇ ਕਿਵੇਂ ਕਰੀ ਸੀ? ਉਹ ਕਹਿੰਦੇ ਸੀ, ਬਾਬਾ ਵਰਿਆਮ ਸਿੰਘ ਸੀ ਇੱਥੇ ਆਪਣੇ ਧੂਰਕੋਟ, ਤੇ ਜਦੋਂ ਉਹਨਾਂ ਨੇ ਸੰਥਿਆ ਕੀਤੀ, ਕਹਿੰਦੇ ਸੀ ਇੱਕ ਇੱਕ ਅੰਗ ਪੜ੍ਹਾ ਦਿੰਨੇ ਆ, ਚਾਰ ਪੜ੍ਹ ਲੈ ਸ਼ਬਦ, ਭਾਵੇਂ ਇੱਕ ਅੰਗ ਪੜ੍ਹ ਲੈ, ਭਾਵੇਂ ਦੋ ਪੜ੍ਹ ਲੈ, ਪੜ੍ਹਾਵਾਂਗੇ ਪੋਥੀ ਤੋਂ, ਜਦੋਂ ਤੂੰ ਸੁਣਾਏਗਾ ਤੇ ਮੂੰਹ ਜ਼ਬਾਨੀ ਸੁਣਾਉਣਾ ਪਊ, ਪੋਥੀ ਨਹੀਂ ਰੱਖਣ ਦੇਣੀ। ਜਦੋਂ ਪੜ੍ਹਾਉਣਾ ਹੈ ਉਦੋਂ ਪੋਥੀ ਤੋਂ ਪੜ੍ਹਾਉਣਾ ਹੈ, ਤੇ ਜਦੋਂ ਸੁਣਾਉਣਾ ਹੈ ਭਾਵੇਂ 2 ਦਿਨਾਂ ਨੂੰ ਸੁਣਾ ਦੇ, ਭਾਵੇਂ ਇੱਕ ਦਿਨ 'ਚ ਸੁਣਾ ਦੇ, ਤੇਰੀ ਮਰਜ਼ੀ ਹੈ, ਕੰਠ ਕਰਕੇ ਸੁਣਾਂਗੇ। ਤੇ ਸਾਰਾ ਗੁਰੂ ਗ੍ਰੰਥ ਸਾਹਿਬ, ਸਾਰੀ ਸੰਥਿਆ ਇਦਾਂ ਕੀਤੀ। ਪੜ੍ਹਨਾ, ਅੱਜ ਪੜ੍ਹ ਲਿਆ ਇੱਕ ਅੰਗ, ਅਗਲੇ ਦਿਨ ਕੰਠ ਕਰਕੇ ਸੁਣਾਉਣਾ। ਚਾਰ ਸ਼ਬਦ ਹੁੰਦੇ ਆ ਇੱਕ ਅੰਗ ਵਿੱਚ, ਚਾਰ ਹੁੰਦੇ ਆ, ਪੰਜ ਹੁੰਦੇ ਆ, ਤਿੰਨ ਹੁੰਦੇ ਆ, ਵੱਡੇ ਸ਼ਬਦ ਵੀ ਹੈ, ਇੱਕ ਸ਼ਬਦ ਵੀ ਹੁੰਦਾ, ਪਰ ਸਾਰਾ ਕੰਠ ਕਰਕੇ ਫੇਰ ਅਗਲੇ ਦਿਨ ਸੁਣਾਉਣਾ, ਪੋਥੀ ਨਹੀਂ ਸੀ ਰੱਖਣ ਦਿੰਦੇ। ਸਾਰਾ ਗੁਰੂ ਗ੍ਰੰਥ ਸਾਹਿਬ ਇਦਾਂ ਸੰਥਿਆ ਕੀਤੀ। ਕਈਆਂ ਨੂੰ ਸੰਥਿਆ ਕਰਨ ਤੇ 4 ਸਾਲ ਲੱਗ ਜਾਂਦੇ ਸੀ ਜਿਹੜੇ ਢਿੱਲੇ ਸੀ, ਤੇ ਕਈ ਇੱਕ ਸਾਲ ਵਿੱਚ ਵੀ ਸੰਥਿਆ ਕਰ ਜਾਂਦੇ ਸੀ ਗੁਰਬਾਣੀ ਦੀ। ਸੋ ਇਹ ਜਿਹੜਾ ਕੰਮ ਹੁੰਦਾ, ਜਿਹੜੇ ਚੰਗੇ ਪਾਠੀ ਹੁੰਦੇ ਆ, 2-2 ਸਾਲ ਲੱਗਦੇ ਆ। ਇਹ ਸਮਾਰਟ ਵਰਕ ਹੈ, ਇਹਨੂੰ ਕਰਨ ਲਈ ਸੈਂਸਿਟਿਵ ਮਾਈਂਡ ਚਾਹੀਦਾ ਹੈ। ਅੱਜ ਤੁਸੀਂ ਕਿਸੇ ਨੂੰ ਕਹੇ ਸੰਥਿਆ ਕਰਨੀ, ਸਭ ਤੋਂ ਔਖਾ ਕੰਮ ਮੰਨਦਾ ਬੰਦਾ, ਫੋਨਾਂ 'ਚ ਵੜਿਆ ਹੋਇਆ, ਸੰਥਿਆ ਕਰਕੇ ਰਾਜੀ ਨਹੀਂ। ਪਰ ਆਪਾਂ ਆਪਣੇ ਕੰਮ ਨੂੰ ਆਪ ਇੱਜ਼ਤ ਨਹੀਂ ਦੇਵਾਂਗੇ, ਲੋਕ ਕਿੱਦਾਂ ਦੇਣਗੇ? ਸਤਿਕਾਰ ਅਸੀਂ ਨਹੀਂ ਦੇਵਾਂਗੇ, ਫਿਰ ਗੱਲ ਨਹੀਂ ਬਣਦੀ। ਸੋ ਇਹ ਨਾ ਆਪਣੇ ਆਪ ਨੂੰ ਕਦੇ ਕਿਹਾ ਕਰੋ ਮੈਂ ਜੀ ਐਵੇਂ ਹੀ ਆ, ਕਦੇ ਇਦਾਂ ਨਹੀਂ ਕਹਿਣਾ। ਤੇ ਮੈਂ ਕਿ ਜਿਹੜੀ ਗੱਲ ਕਰਦਾ ਸੀ, ਕਈ ਬੰਦੇ ਇਹ ਕਹਿੰਦੇ ਐ ਮਿੱਟੀ ਨੂੰ ਹੱਥ